ਵਾਰਦਾਤਾਂ ਜਿਹੜੀਆਂ 50 ਦੇ ਕਰੀਬ ਕੀਤੀਆਂ ਹੋਣਗੀਆਂ। ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਸੀ। ਰਾਤ ਨੂੰ ਇਹਨਾਂ ਨੇ ਇੱਕ ਕੈਮਰੇ ਚੋਰੀ ਕੀਤੇ, 60,000 ਰੁਪਈਆ ਜਿਹੜਾ ਹੈਗਾ ਉੱਥੋਂ ਲੁੱਟ ਕੇ ਲੈ ਕੇ ਗਏ ਸੀਗੇ। ਲਗਾਤਾਰ ਹੀ ਇਹ ਵਾਰਦਾਤਾਂ ਕਰ ਰਹੇ ਸੀਗੇ। ਵੈਪਨ ਹੈਗਾ ਬਰਾਮਦ ਹੋਇਆ, ਉਹ ਸਾਹਿਬ ਸਿੰਘ ਕੋਲੋਂ ਹੋਇਆ। ਇਹਦੇ ਵਿੱਚ 16/3 ਨੂੰ ਇੱਕ ਊਧਨਵਾਲ petrol pump ਤੇ ਲੁੱਟ ਦੀ ਨੀਤ ਦੇ ਨਾਲ ਦੋ ਜਣੇ ਜਿਹੜੇ ਬਲਦੇਵ ਸਿੰਘ ਤੇ ਸਾਹਿਬ ਸਿੰਘ ਜਿਹੜੇ ਆਏ ਸੀਗੇ, ਪਰ ਲੁੱਟ ਤਾਂ ਇਹਨਾਂ ਕੋਲ ਹੋਈ ਨਹੀਂ, ਲੇਕਿਨ ਜਿਹੜੇ ਸੀਗੇ ਉਹ petrol pump ਦੇ ਸੀਗੇ ਕਰਿੰਦੇ ਹੈਗੇ ਸੀਗੇ, ਉਹਨਾਂ ਦੇ ਦੋ, ਇੱਕ ਨੂੰ ਜ਼ਖਮੀ ਕਰਤਾ, ਇੱਕ ਦੀ ਜਿਹੜੀ ਹੈਗੀ ਉਹ ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਸੀ, ਜਿਹੜਾ ਕਿ ਉਹ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਸੀ, ਰਵੀ ਕੁਮਾਰ ਸੀਗਾ। ਤੇ ਇਹਦੇ ਵਿੱਚ ਜਿਹੜਾ ਸਾਹਿਬ ਸਿੰਘ ਹੈਗਾ ਵਾ, ਇਹ ਕਾਹਨੂੰਵਾਨ ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੇ ਇਸ ਤੋਂ ਬਾਅਦ 2 ਦਿਨ ਬਾਅਦ ਹੀ ਜਿਹੜੀ ਹੈਗੀ ਵਾਰਦਾਤ ਫਿਰ ਇਹਨਾਂ ਨੇ ਕੀਤੀ ਕਾਹਨੂੰਵਾਨ। ਕਾਹਨੂੰਵਾਨ ਵਾਲਿਆਂ ਨੇ ਇਹਨਾਂ ਨੂੰ ਉੱਥੇ ਟਰੇਸ ਕਰਕੇ ਸਾਹਿਬ ਸਿੰਘ ਨੂੰ ਅਰੈਸਟ ਕਰ ਲਿਆ ਸੀਗਾ। ਫਿਰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਏ ਹੈਗੇ ਆ। ਤੇ ਜਿਹੜਾ ਬਲਦੇਵ ਸਿੰਘ ਹੈਗਾ ਵਾ, ਇਹ ਨਸੀਰਪੁਰ ਦਾ ਰਹਿਣ ਵਾਲਾ ਹੈਗਾ, ਇਹਨੂੰ ਅਸੀਂ ਅਰੈਸਟ ਕੀਤਾ ਹੈਗਾ, ਬਟਾਲਾ ਪੁਲਿਸ ਨੇ ਅਰੈਸਟ ਕੀਤਾ ਹੈਗਾ ਵਾ। ਤੇ ਬਹੁਤ ਜ਼ਿਆਦਾ ਮਹਿਤੇ ਏਰੀਏ ਦੇ ਵਿੱਚ ਤੇ ਪਲੱਸ ਗੁਰਦਾਸਪੁਰ ਤੇ ਸਾਡਾ ਜਿਹੜਾ ਘੁਮਾਣ ਥਾਣਾ ਹੈਗਾ, ਇਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦੀਆਂ ਵਾਰਦਾਤਾਂ, ਘੱਟੋ ਘੱਟ ਛੋਟੀਆਂ ਛੋਟੀਆਂ ਵਾਰਦਾਤਾਂ ਜਿਹੜੀਆਂ 50 ਦੇ ਕਰੀਬ ਕੀਤੀਆਂ ਹੋਣਗੀਆਂ। ਸਾਡੇ ਥਾਣੇ ਦੇ ਵਿੱਚ ਜਿਹੜਾ ਇੱਕ ਸਾਹਿਬ ਸਿੰਘ ਦਾ petrol pump ਸੀਗਾ, ਉੱਥੇ ਵੀ ਇਹਨਾਂ ਨੇ lutt khoh ਕੀਤੀ। ਫਿਰ ਇੱਕ ਗ੍ਰਾਮੀਣ ਬ੍ਰਾਂਚ ਹੁੰਦੀ ਹੈਗੀ ਜਿਹਦੇ ਵਿੱਚ ਪੈਸਿਆਂ ਦਾ ਕੋਈ ਲੈਣ ਦੇਣ ਹੁੰਦਾ, ਉੱਥੇ ਰਾਤ ਨੂੰ ਇਹਨਾਂ ਨੇ ਇੱਕ ਕੈਮਰੇ ਚੋਰੀ ਕੀਤੇ ਤੇ ਇੱਕ ਇਹਨਾਂ ਨੇ 60,000 ਰੁਪਈਆ ਜਿਹੜਾ ਹੈਗਾ ਉੱਥੋਂ ਲੁੱਟ ਕੇ ਲੈ ਕੇ ਗਏ ਸੀਗੇ।
ਹੁਣ ਤੱਕ ਇਹ ਕਿੰਨੀਆਂ ਕੁ ਵਾਰਦਾਤਾਂ ਦਾ ਜਿਹੜਾ ਮੰਨਿਆ ਵੀ ਆਪਾਂ ਇੰਨੀਆਂ ਕੁ ਵਾਰਦਾਤਾਂ ਇਹਨਾਂ ਨੇ ਕੀਤੀਆਂ ਤੁਹਾਡੇ ਕੋਲ?
ਇਹਨਾਂ ਨੇ ਇੱਕ ਮਹਿਤੇ ਤੋਂ ਜਿਹੜੇ ਪਿਸਟਲ ਦੀ ਵਾਰਦਾਤ ਸਾਡੇ ਊਧਨਵਾਲ ਹੋਈ ਆ, ਇੱਕ ਇਹਨਾਂ ਨੇ ਉੱਥੋਂ ਪਿਸਟਲ ਖੋਇਆ ਸੀ। ਫੌਜੀ ਨੌਜਵਾਨ ਸੀਗਾ, ਉਹਨਾਂ ਦਾ ਬੈਗ ਖੋਇਆ, ਬੈਗ ਦੇ ਵਿੱਚ ਇਹਨਾਂ ਨੂੰ ਉੱਥੋਂ ਮਿਲਿਆ। ਉਸ ਏਰੀਏ 'ਚ ਵੀ ਬਹੁਤ ਜ਼ਿਆਦੀਆਂ ਕੀਤੀਆਂ। ਸਾਡੇ ਏਰੀਏ ਦੇ ਵਿੱਚ ਜਿੰਨੀਆਂ ਵਾਰਦਾਤਾਂ ਕੀਤੀਆਂ ਛੋਟੀਆਂ ਛੋਟੀਆਂ, ਕੁਝ ਤਾਂ ਕਈ ਵਾਰੀ ਜਿਹੜੀਆਂ ਹੈਗੀਆਂ ਦੱਸਦੇ ਨਹੀਂ ਹੈਗੇ ਲੋਕ ਸਾਨੂੰ, ਪਰ ਜੋ ਇਹਨਾਂ ਦੀ ਪੁੱਛਗਿੱਛ ਵਿੱਚ ਆਏ ਹੈਗੇ, ਇਹਨਾਂ ਨੇ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਨੇ। 50 ਦੇ 60 ਦੇ ਕਰੀਬ ਲਗਾਤਾਰ ਹੀ ਇਹ ਵਾਰਦਾਤਾਂ ਕਰ ਰਹੇ ਸੀਗੇ, ਜਿਹੜੇ ਕਿ ਅਸੀਂ ਫੜ ਲਏ ਹੈਗੇ ਆ ਦੋਨੋਂ ਹੀ। ਇੱਕ ਜਿਹੜਾ ਬਲਦੇਵ ਸਿੰਘ ਹੈਗਾ, ਇਹਦੇ ਸੱਟ ਲੱਗਣ ਕਾਰਨ ਜਿਹੜਾ ਇਹ ਹਸਪੀਟਲ ਐਡਮਿਟ ਹੈਗਾ।
ਇਹ ਤੇ ਸੱਟ ਕਿਵੇਂ ਲੱਗੀ ਮੈਮ?
ਇਹ ਜਦੋਂ ਅਸੀਂ ਰੇਡ ਕੀਤਾ ਹੈਗਾ ਤਾਂ ਇਹਨੂੰ ਅਸੀਂ ਫੜਿਆ ਤੇ ਇਹਨੇ ਕੋਠੇ ਤੋਂ ਛਾਲ ਮਾਰ ਦਿੱਤੀ।
ਠੀਕ, ਇਹਨਾਂ ਦਾ ਕੋਈ ਪਿਛਲਾ ਰਿਕਾਰਡ ਜਿਹੜਾ ਸੀ ਉਹ ਵੀ ਕ੍ਰਿਮੀਨਲ ਰਿਕਾਰਡ ਸੀ?
ਬਿਲਕੁਲ ਜੀ ਬਿਲਕੁਲ, ਇਹ ਕ੍ਰਿਮੀਨਲ ਹੈਗਾ ਤੇ ਬਹੁਤ ਜ਼ਿਆਦਾ ਇਹਨਾਂ ਤੇ ਕੇਸ ਰਜਿਸਟਰ ਹੈਗਾ ਨੇ।
ਠੀਕ ਹੈ, ਹੋਰ ਅੱਗੇ ਪੁੱਛਗਿੱਛ ਹੈ?
ਹਾਂ, ਅੱਗੇ ਪੁੱਛਗਿੱਛ ਜਿਹੜਾ ਹੈਗਾ ਉਹਦੇ ਸੱਟ ਲੱਗੀ ਬਲਦੇਵ ਸਿੰਘ ਦੇ, ਉਹਦੀ ਅਸੀਂ ਅਜੇ ਪੁੱਛਗਿੱਛ ਕਰਾਂਗੇ ਦੁਬਾਰਾ। ਤੇ ਜਿਹੜਾ ਸਾਹਿਬ ਸਿੰਘ ਹੈਗਾ ਵਾ, ਉਹਨੇ ਸਾਨੂੰ ਦੱਸਿਆ ਵੀ ਅਸੀਂ ਜਿਹੜੇ ਦੋਨੋਂ ਇਕੱਠੇ ਹੀ ਇਹ ਜਿਹੜੀਆਂ ਵਾਰਦਾਤਾਂ ਕਰਦੇ ਸੀਗੇ।
ਮੈਡਮ, ਵੈਪਨ ਬਰਾਮਦ ਹੋ ਗਿਆ ਜੀ?
ਹਾਂਜੀ, ਵੈਪਨ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਵਾ।
ਉਹ ਕਿੱਕੋ ਹੋਇਆ ਜੀ ਸਾਹਿਬ ਸਿੰਘ ਕੋਲ?
ਉਹ ਜਿਹੜਾ ਵੈਪਨ ਹੈਗਾ ਬਰਾਮਦ ਹੋਇਆ, ਉਹ ਸਾਹਿਬ ਸਿੰਘ ਕੋਲੋਂ ਹੋਇਆ ਥਾਣੇ ਕਾਹਨੂੰਵਾਨ ਦੇ ਵਿੱਚ।